ਇਹਦੇ ਉੱਤੋਂ ਹੋਈ ਆ ਜੀ, ਤੀਜਾ ਦਿਨ ਅੱਜ ਹੋ ਗਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਹੈ?
ਇਹ ਗਿਆਰਾਂ ਵਜੇ ਉਹਨਾਂ ਘਰੋਂ ਚੁੱਕ ਕੇ ਖੜਿਆ ਜੀ, ਸਾਢੇ ਗਿਆਰਾਂ।
ਅੱਛਾ।
ਮੁੜ ਕੇ ਉਹਦੇ ਬਾਅਦ ਦੇ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਕੈਮਰੇ ਫੋਲੇ, ਅਸੀਂ ਬਹੁਤ ਜ਼ਿਆਦਾ ਕੈਮਰੇ ਫੋਲੇ, ਕਿਸੇ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਜੀ।
ਤੇ ਅੱਜ ਕਿੱਦਾਂ ਪਤਾ ਲੱਗਾ ਵੀ ਇੱਥੇ ਹੈ ਮੁੰਡਾ?
ਅੱਜ ਹੀ ਇਹ ਮੁੰਡੇ ਸਾਰੇ ਪਏ ਘਰੇ ਸੀ, ਮੁੰਡੇ ਆਂਦੇ ਵੀ ਚਲੋ ਡਰੈਨ ਨਾਲ ਚੱਲੀਏ, ਕਿ ਡਰੈਨ ਤੇ ਵੇਖ ਕੇ ਆਈਏ। ਜਦੋਂ ਇੱਥੇ ਗਾਂਹ ਤੁਰੇ ਆਏ ਤੇ ਅਗਲੇ ਬੰਨੇ ਆਣ ਕੇ ਵੇਖਿਆ ਤੇ ਪਾਣੀ ਦੇ ਵਿੱਚ ਪਿਆ ਸੀ।
ਘਰ ਤੋਂ ਕਿਲੋਮੀਟਰ ਦੂਰ ਤੇ ਕੋਈ ਸੱਟ ਦਾ ਨਿਸ਼ਾਨ ਕੋਈ?
ਸਰ ਦਾ ਨਿਸ਼ਾਨ ਕੋਈ ਨਹੀਂ, ਇੱਕ ਉਹਦੀਆਂ ਅੱਖਾਂ ਦੇ ਵਿੱਚੋਂ ਖੂਨ, ਕੰਨਾਂ 'ਚੋਂ ਖੂਨ ਨਿਕਲਦਾ ਤੇ ਇੱਕ ਨੱਕ 'ਚੋਂ ਨਿਕਲਦਾ ਜੀ।
ਹੂੰ। ਤੇ ਆਸ਼ੰਕਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ?
ਹਾਂਜੀ, ਸ਼ੱਕ ਤੇ ਇਹੋ ਹੀ ਹੈ ਜੀ, ਕਤਲ ਕੀਤਾ ਗਿਆ।
ਕੀ ਮੰਗ ਕਰਦੇ ਹੋ?
ਮੰਗ ਉਹਦੀ ਇਹੋ ਹੀ ਹੈ ਜੀ, ਛੋਟੀਆਂ ਉਹਦੀਆਂ ਤਿੰਨ ਭੈਣਾਂ ਨੇ, ਕੱਲਾ ਕੱਲਾ ਭਰਾ ਆ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਆਇਆ ਹੈ, ਧੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਜਾਵੇ।
ਹੂੰ।
ਮੇਰਾ ਪੋਤਰਾ ਲੱਗਦਾ, ਇੱਥੇ ਨਲੇ ਦੇ ਵਿੱਚ ਹੋਈ ਆ।
ਤੇ ਕਿਦਣ ਦਾ ਲਾਪਤਾ ਸੀਗਾ ਇਹ?
ਇਹ ਪਰਸੋਂ ਪਰਸੋਂ ਆਪਣਾ ਗਿਆਰਾਂ ਵਜੇ ਦਾ
ਜਾਂ
ਤੇ ਕੀ ਚੁੱਕ ਕੇ ਖੜੇ?
ਇਹ ਚੁੱਕਿਆ ਜੀ, ਚੁੱਕ ਕੇ ਖੜਿਆ।
ਅੱਛਾ, ਚੁੱਕ ਅੱਛਾ, ਚੁੱਕ ਕੇ ਖੜੇ। ਕਿੱਥੋਂ, ਪਿੰਡੋਂ ਹੀ?
ਹਾਂ, ਪਿੰਡੋਂ ਮੋਟਰਸਾਈਕਲ ਦੇ ਬਾਅਦ।
ਤੇ ਥਾਣੇ ਦਰਖਾਸਤ ਦਿੱਤੀ ਸੀ?
ਹਾਂਜੀ ਹਾਂਜੀ।
ਤੇ ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਸੀਗਾ?
ਉਸ ਨੇ ਉਹ ਆਖਿਆ ਪਤਾ ਪਤਾ ਕਰੋ ਤੇ ਤੁਹਾਨੂੰ ਸ਼ੱਕ ਚ ਪੈ ਦਿਆ ਕਿਸੇ ਤੇ ਤੇ ਉਹਦਾ ਨਾਂ ਲਓ ਇਹ ਸਾਨੂੰ ਕਿਸੇ ਸ਼ੱਕ।
ਹੂੰ। ਹੂੰ। ਤੇ ਫਿਰ ਅੱਜ ਕਿੱਦਾਂ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਆ?
ਅੱਜ ਅਸੀਂ ਇੱਥੇ ਵੇਖਣਾ ਹੈ ਫਿਰ ਦੁਬਾਰੇ ਜੀ।
ਹੂੰ।
ਮੁੰਡੇ ਘਲਾਏ ਆ ਤੇ ਇੱਥੇ ਗਾਂਹ ਆਣ ਕੇ ਵੇ- ਵੇਖਿਆ ਤੇ
ਅੱਛਾ।
ਕੀ ਮੰਗ ਕਰ?
ਲੜਕੇ ਦੀ
ਮੰਗ ਅਸੀਂ ਉਹਨੇ ਛੋਟੀਆਂ ਭੈਣਾਂ ਵਿਚਾਰੀਆਂ, ਉਹਨਾਂ ਨੂੰ ਕੋਈ ਦਿੱਤਾ ਕੋਈ ਸਹਾਇਤਾ ਜੇ।
ਹੂੰ।
ਕੱਲਾ ਕੱਲਾ ਹੈਗਾ,
ਇਕੱਲਾ ਇਕੱਲਾ ਵੀਰ ਉਹਨਾਂ ਦਾ।
ਤੇ ਜਿਹੜੇ ਕਾਤਲ ਹੈ ਉਹਨਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ।
ਉਹਨਾਂ ਉਹਨਾਂ ਦੀ ਸਖਤ ਤੋਂ ਸਖਤ ਕਾਨੂੰਨਵਾਈ ਕੀਤੀ ਜਾਵੇ।
ਪਰਸੋਂ ਰੋਜ਼ ਤੋਂ ਨਾ ਜਿਹੜਾ ਇੱਕ ਬੱਚਾ ਆ, ਇਹਦੇ ਮਾਂ-ਬਾਪ ਤੇ ਲੇਬਰ ਦਾ ਕੰਮ ਕਰਦੇ ਆ। ਫਾਦਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਤਾ ਕਬਾੜੀ ਦੀ ਦੁਕਾਨ ਤੇ ਲੱਗੀ ਹੋਈ ਹੈ। ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਏ। ਗਿਆਰਾਂ ਕੁ ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ ਬਾਰਾਂ ਇੱਕ ਵਜੇ ਆਈ ਆ। ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ। ਫਿਰ ਉਹਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਉਸ ਸੰਬੰਧੀ ਅ, ਜਿਹੜਾ ਥਾਣਾ ਅ, ਭਿੱਖੀਵਿੰਡ ਵਿਖੇ ਅ, ਜਿਹੜਾ ਨਾਬਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਸੋ ਅੱਜ ਇਹਦੀ ਡੈੱਡ ਬੋਡੀ ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਹੈ, ਡਰੇਨ ਹੈਗੀ ਆ, ਉਹਦੇ ਵਿੱਚੋਂ ਬਰਾਮਦ ਹੋਈ ਹੈ। ਸੋ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ ਹੈ। ਇਹਦਾ ਪੋਸਟਮਾਰਟਮ ਕਰਾ ਕੇ ਕਾਜ਼ ਆਫ ਡੈਥ ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰਕੇ ਤੇ ਹੱਕੀ ਦੋਸ਼ੀਆਂ ਤੱਕ ਪਹੁੰਚਿਆ ਜਾਊ।
ਹੋ ਸਰ?
ਉਹ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ। ਕੁਝ ਨੇ ਕਿਹਾ ਸੀ ਵੀ, ਅ, ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਏ 'ਚ ਘੁੰਮਦਾ ਵੇਖਿਆ, ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ, ਕੋਈ ਇੱਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ। ਚਲੋ ਇਹਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ। ਸੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ, ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਸੀ ਤੇ ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ, ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ੍ਹ ਘਬਰਾ ਗਿਆ ਸੀ। ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇ ਇਹਦੀ ਕਾਰਵਾਈ ਅਮਲ 'ਚ ਲਿਆਂਦੀ।